ਮੇਰਾ ਸੋਨਾ ਦੀ ਚੁਗਲੀਆਂ ਤੇ ਲੱਗੀ ਰਹਿੰਦੀ 24 ਘੰਟੇ।
ਹਾਂ ਬਣੇ, ਹਾਂ ਹਾਂ,
ਮੋਬਾਈਲ ਕਾਹਦਾ ਲੈ ਕੇ ਦਿੱਤਾ ਇਹਨੂੰ ਮੈਂ? 24 ਘੰਟੇ ਚੁਗਲੀਆਂ ਤੇ ਕੰਮ ਕਰ ਲਿਆ ਕਰ ਉੱਠ ਕੇ। ਮਾਰੇ ਮੈਂ ਹੀ ਕਰੀ ਜਾਊਂ ਭਾਂਡੇ ਹੀ ਮੈਂ ਮਾਂਜਾਂ ਤੇ ਪਸ਼ੂ ਨੂੰ ਕੱਖ ਵੀ ਮੈਂ ਪਾਵਾਂ।
ਬਾਲਾ ਨਾ ਬੋਲ,
ਬਾਲਾ ਦਾ ਬੋਲ ਮੇਰਾ ਸਾਲਾ ਚੱਕ ਕੇ ਮੈਨੂੰ ਕੁਛ ਮੈਂ ਭੈਣ ਆ ਤੇਰੀ ਵੱਡੀ ਸਲਫਾ ਸੇਠੀ ਦੀ।
ਮੇਰੀ ਤਾਂ ਭੈਣ ਆ, ਮੈਂ ਤਾਂ ਕਰੂੰਗੀ ਗੱਲ। ਜਵਾਕਾਂ ਨੂੰ ਛੱਡਿਆ ਮੈਂ
ਹੁਣ ਜਵਾਕ ਵੀ ਮੈਨੂੰ ਕਦੀ ਮੈਂ ਤਿਆਰ ਕਰਾਂ ਜਵਾਕ ਕੀ ਕਰੇ?
ਆ ਮਰ ਜਾਣਾ, ਹੋਰ ਕੌਣ ਕਰੂਗਾ ਤਿਆਰ? ਮੈਂ ਲੱਗ ਜਾਨੀ ਆ ਕਰਨਾ। ਮੈਨੂੰ ਤਾਂ ਤੂੰ 6 ਸਾਲ ਹੋ ਗਏ ਕੋਠੇ ਤੇ ਪੌੜੀਆਂ ਚੜ੍ਹਨੋਂ ਹਟਾ ਰੱਖੀ ਆ।
ਤੈਨੂੰ ਜਹਾਜ਼ ਨਾ ਚੜਾਦਾ ਮੈਂ।
ਜਹਾਜ਼ ਕੀ ਮਰ ਜਾਣਾ ਬੇ, ਮੈਂ ਇਨਸਾਨ ਆ, ਕੁਕੜੀ ਨਹੀਂ ਵੀ ਲੱਤਾਂ ਆਂਡੇ ਦੇਈ ਜਾਵਾਂ। ਫੇਰ ਹੁਣਾ ਮੈਨੂੰ ਮੰਜੇ 'ਚ ਪਾ ਰੱਖੀ ਆ ਤੂੰ।
ਉਹ ਤੂੰ ਟੱਕ ਨਹੀਂ, ਟੱਕ ਜਾ ਟੱਕ ਜਾ, ਮੈਂ ਤੁਹਾਨੂੰ ਨਾ ਤੂੰ ਹੱਥ ਫਰਵਾ ਲਈ ਮੈਥੋਂ ਤੂੰ।
ਤੂੰ ਜਵਾਕਾਂ ਨੂੰ ਟਿਊਸ਼ਨ ਛੱਡਿਆ, ਤੈਨੂੰ ਮੈਂ ਦੱਸਾਂ
ਛੱਡਿਓ ਨਾ, ਛੱਡਿਓ ਨਾ, ਟਿਊਸ਼ਨ ਵੀ ਛੱਡਿਓ ਮੈਂ ਤੈਨੂੰ ਪਿਓ ਕਰਾ ਕੇ ਨਾ
ਨਾ। ਹੋਰ ਕੌਣ ਕਰੂਗਾ?
ਮੈਂ ਮਰ ਜਾਏਂਗੇ ਮੇਰੇ ਹੱਥ ਤੋਂ। ਮੈਂ ਦਾਰੇ ਪਹਿਲਵਾਨ ਨਾਲ ਭੁਲਿਆ ਹੋਇਆ ਮੈਂ।
ਤੂੰ ਮੇਰੇ ਹੱਥ ਦਾ ਲਾ ਕੇ ਦੇਖ, ਚੌਰਾ ਕਿਵੇਂ ਬੁੜਕਦਾ, ਮਰ ਜਾਣਾ।
ਹੱਥ ਨਹੀਂ, ਹੱਥ ਨਹੀਂ, ਤੇਰੇ ਤਾਂ ਮੈਂ ਜੁੱਤੀਆਂ ਲਾਉਂ। ਲੱਛਣ ਕੀ ਕਰਦਾ? ਲੱਛਣ ਤਾਂ ਤੂੰ ਕਰਦੇ ਪੱਥਰੀ ਨੇ 24 ਘੰਟੇ। ਮੱਝ ਕੋ ਕੰਮ ਨਹੀਂ ਕਰਦੀ ਤੇ ਕਾਰ ਨਹੀਂ ਕਰਦੀ।
ਬੇ ਹੋਰ ਕੀ ਕਰਾਂ ਨਾ, ਮੈਂ ਹੁਣ ਭੰਗੜਾ ਪਾਉਣ ਲੱਗ ਜਾਣੀ ਇੱਥੇ ਆ। ਛੱਡਿਆ ਮੈਨੂੰ ਭੰਗੜਾ ਪਾਉਣ ਜੋਗੀ ਤੂੰ,
ਨਾ ਨਾ
ਮਰ ਜਾਣਾ। ਕੀ ਲੱਛਣ ਕਰਦਾ
ਚੱਲ ਇਹ ਤੇ ਉੱਠ ਤੂੰ, ਇਹਦੇ ਮੰਜੇ ਤੇ ਬਹਿ ਜਾ, ਇੱਧਰ ਬੈਠੋ। 24 ਘੰਟੇ ਬੈਠਦੇ ਤੈਨੂੰ ਕਿੰਨੇ ਵਜੇ ਕਰੀ ਇਹਦੇ ਮੰਜੇ ਤੇ ਨਹੀਂ ਬੈਠਣਾ। ਤੁਹਾਡਾ ਪਰਛਾਵਾਂ ਪਾ ਪਾ ਕੇ ਛੀ ਹੋਊਗਾ ਤੁਸੀਂ।
ਨਾ ਬੇ, ਇਹਨਾਂ ਤੇ ਕੀ ਹੰਕਾਰਦਾ ਤੂੰ? ਮੱਛਰਿਆ ਫਿਰਦਾ, ਫੇਰ ਕੀ ਹੋ ਗਿਆ ਇਹਨਾਂ 'ਚ ਬੈਠ ਬੇ? ਹਾਏ ਵੇ,
ਚਲੋ ਤੁਹਾਨੂੰ ਮੈਂ ਛੱਡ ਕੇ ਆਵਾਂ ਸਕੂਲ, ਟਿਊਸ਼ਨ ਨਹੀਂ ਜਾਂਦੀਆਂ ਕਰਦੀਆਂ ਨਹੀਂ।
ਹਾਏ ਹਾਏ ਵੇ ਮਰ ਜਾਣਿਆ ਵੇ, ਹਾਏ ਵੇ, ਮੇਰਾ ਇਮਲੀ ਖਾਣ ਨੂੰ ਜੀ ਕਰਾਇਆ ਵੇ।
ਤੈਨੂੰ ਮਿਰਚਾਂ ਦਾ ਲਿਆ ਲਾ ਲਾ
ਏ ਹਾਏ ਵੇ, ਮਰ ਜਾਣਾ, ਮੇਰਾ ਕੇਲੇ ਖਾਣ ਨੂੰ ਜੀ ਕਰਦਾ ਵੇ।
ਲੈ ਲਿਆ ਚਲੋ।
ਹਾਏ
ਇੱਕ, ਦੋ, ਤਿੰਨ।
ਹਾਏ ਹਾਏ
ਉਹ ਤੁਸੀਂ ਵੀ ਹੋ ਤਿਆਰ, ਤੁਹਾਨੂੰ ਸਪੈਸ਼ਲ ਕਿਹੜਾ ਪਊ?
ਹਾਏ
ਚਲੋ ਚੱਲ ਚੱਲ, ਤੂੰ ਤੇਰੇ ਵਧੀਆ, ਤੂੰ ਕਿਹੜੇ ਪੜ੍ਹਾਈਆਂ ਕਰਨਾ। ਚਲੋ ਚਲੋ, ਛੱਡ ਕੇ ਮੈਂ ਤੁਹਾਨੂੰ। ਚਲੋ ਚਲੋ ਚਲੋ।
ਹਾਏ ਹਾਏ ਵੇ ਮਰ ਜਾਣਾ, ਮੈਨੂੰ ਸੇਬ ਲਿਆ ਦੀ, ਮੇਰਾ ਸੇਬ ਖਾਣ ਨੂੰ ਜੀ ਕਰਦਾ ਵੇ।
ਇਹ ਦੇ ਲਿਆ, ਕੋਈ ਗੱਲ ਨਹੀਂ, ਲਿਆ ਦੂੰ ਤੈਨੂੰ ਮੈਂ ਵੱਡੇ ਫਰੂਟ।
ਹਾਏ ਵੇ, ਮੈਨੂੰ ਇਮਲੀ ਵੀ ਲਿਆ ਦੀ ਵੇ।
ਹਾਏ ਓਏ,
ਹਾਏ ਵੇ, ਮੈਨੂੰ ਚਾਰੀ ਅੰਬ ਲਿਆ ਦੀ, ਮਰ ਜਾਣਿਆ। ਹਾਏ ਹਾਏ
ਆਓ ਤੁਰਪੋ ਜਵਾਕ ਕਹਿੰਦੇ ਲਾੜ ਦਾ ਬਣਾਈ ਇਹ ਪ੍ਰਧਾਨ ਮੰਤਰੀ ਦੀ ਰੈਲੀ ਤੇ ਜਾਂਦੇ ਹੁੰਦੇ। ਚਲੋ ਚਲੋ, ਛੱਡ ਕੇ ਮੈਂ ਨੂੰ ਟਿਊਸ਼ਨ ਰੀਲ ਗੱਡੀ ਬਣਾਈ ਤੁਰੀਆਂ ਜਾਂਦੀਆਂ ਤੇ
ਪਾਪਾ, ਮੈਂ ਥੱਕ ਗਈ।
ਥੱਕ ਗਿਆ? ਓਹੋ, ਥੱਕ ਗਈ ਹੁਣ ਇਹ। ਲੈ ਫੜਾ ਓਏ, ਥੱਕ ਗਈ ਤੂੰ, ਆ ਜਾ। ਇੱਕ ਤਾਂ ਜਵਾਕ ਨਾਲ ਭਾਲਗਾ ਬਾਲਗਾ ਇਹ ਬੜਾ ਯਾਰ, ਟਿਊਸ਼ਨ ਵੀ ਛੱਡ ਕੇ ਆਉਣਾ ਪੈਂਦਾ ਇਹਨਾਂ ਨੂੰ। ਆ ਜਾਓ ਹੁਣ ਤੁਸੀਂ।
ਆਹ ਆਨਲਾਈਨ ਪੜ੍ਹਾਈ ਵਾਲਾ ਵੀ ਪੰਗਾ ਹੀ ਕਰਤਾ ਜਵਾਕਾਂ ਨੂੰ। ਓਏ ਆਹ ਸਲਾਈਡਾਂ ਸਲੂਡਾਂ ਹੀ ਯਾਦ ਕਰਦੇ ਹੁੰਦੇ ਕਿ ਨਹੀਂ ਤੁਸੀਂ ਓਏ? ਕਿ ਸਾਰਾ ਦਿਨ ਬੁਰਜ ਮਾਨਸਾਂ ਦੀਆਂ ਵੀਡੀਓ ਦੇਖਦੇ ਰਹਿੰਦੇ ਹੋ ਓਏ?
ਹਾਂਜੀ।
ਆਹੋ, ਵੀਡੀਓ ਵੱਲ ਜ਼ਿਆਦਾ ਧਿਆਨ ਆ ਤੁਹਾਡਾ। ਪੜ੍ਹ ਲਿਆ ਕਰੋ, ਚਾਰ ਅੱਖਰ ਕੰਮ ਆਉਣਗੇ ਤੁਹਾਡੇ।
ਮਾਸਟਰ ਦਾ ਮਾੜਾ ਓਏ।
ਚਲੋ ਚੁੱਪ ਕਰੋ, ਪੜ੍ਹ ਪੜ੍ਹ ਲਿਆ ਕਰੋ। ਸਾਰਾ ਦਿਨ ਚੌੜ ਕਰਨ ਤੇ ਰੁੱਝੇ ਰਹਿੰਦੇ ਆ।
ਛੱਡ ਕੇ ਆਵਾਂ ਤੈਨੂੰ ਮਾਸਟਰਾ।
ਉਹ ਕਿਹੜਾ ਗਾ?
ਬੜਾ ਗਿੱਧਾ ਮਾਸਟਰਾ। ਹੋਰ ਸਤਿ ਸ੍ਰੀ ਅਕਾਲ ਮਾਸਟਰ ਜੀ, ਠੀਕ ਹੋ?
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਆ ਮਾਸਟਰਾ, ਜਵਾਕੜੀਆਂ ਨੂੰ ਛੱਡਣ ਆਇਆ ਸੀ ਮੈਂ।
ਛੱਡ ਜਾ, ਛੱਡ ਜਾ, ਕੋਈ ਗੱਲ ਨਹੀਂ।
ਲਾ ਆ ਲੈ ਪੁੱਤ, ਚਲੋ ਚੱਲ। A B C D E ਆਈ ਆ ਮਾਸਟਰ ਜੀ।
ਆ ABC ਦੀ ਲਾਈਨ ਲਾ ਰੱਖੀ ਆ ਉਹ ਸਾਰੀ।
ਉਹ ਮਾਸਟਰਾ ਕੀ ਕਰਕੇ, ਪ੍ਰਮਾਤਮਾ ਮਿਹਰ ਹੀ ਨਹੀਂ ਕਰਦਾ ਇਹ, ਪ੍ਰਮਾਤਮਾ ਮਿਹਰ ਕਰਦੇ ਆਪਾਂ ABC ਛੱਡ ਕੇ ਊੜੇ ਵਾਲੇ ਤੋਂ ਕੰਮ ਸ਼ੁਰੂ ਕਰ ਦਈਏ।
ਊੜੇ ਵਾਲਾ ਕਿਵੇਂ ਵਾ?
ਊੜਾ ਵਾਲਾ ਮਾਸਟਰ ਜੀ ਇੱਕ ਮੁੰਡਾ ਜੇ, ਬਸ ਫਿਰ ਲੋੜ ਹੀ ਨਹੀਂ ABC ਬਣਾਉਣ ਦੀ। ਚੰਗਾ ਮਾਸਟਰ ਜੀ, ਪੜਾਓ ਫਿਰ ਜਵਾਕਾਂ ਨੂੰ, ਠੀਕ ਆ?
ਚੱਲ ਕੋਈ ਗੱਲ ਨਹੀਂ, ਜਾ ਕੰਮ ਕਰ ਤੂੰ, ਮੈਂ ਪੜ੍ਹਾ ਦੂੰ।
ਠੀਕ ਆ ਮਾਸਟਰ।
ਹਾਂ ਹਾਂ, ਨਹੀਂ ਉਹ ਸੂਟ ਤਾਂ ਬੜਾ ਹੀ ਸੋਹਣਾ ਸੀ। ਤੇ ਹੋਰ ਹਾਂ ਹਾਂ, ਚੱਲ ਚੰਗਾ, ਨਹੀਂ ਆ ਗਿਆ ਉਹ ਠੇਡਾ ਜਾ ਗਿਆ। ਚੰਗਾ ਚੰਗਾ। ਮੈਂ ਕੀ ਗੱਲ, ਕੇਲੇ ਨਹੀਂ ਲੈ ਕੇ ਆਇਆ?
ਉਹ ਕੀ ਖਵਾਵਾਂ ਤੈਨੂੰ ਕੇਲੇ ਮੈਂ? 24 ਘੰਟੇ ਪੱਥਰੀ ਰਹਿੰਦੀ ਨਾ ਕੰਮ ਦੀ ਨਾ ਘਰ ਦੀ। ਉੱਠ ਕੇ ਕੰਮ ਧੰਦਾ ਕਰ ਲੈ ਕੋਈ।
ਨਾ ਮਰ ਜਾਣਾ, ਕੰਮ ਕੀ ਕਰਾਂ? ਮੈਨੂੰ ਕੋਈ ਖਾਣ ਨੂੰ ਤਾਂ ਲਿਆ ਦਿੰਦਾ ਕੁਛ।
ਕੀ ਲੈ ਕੇ ਦੇਵਾਂ ਤੈਨੂੰ ਖਾਣ ਨੂੰ? ਮੈਂ ਨੱਤੀ ਖਾਣ ਨੂੰ ਮੈਂ ਦੇ ਪੱਥਰੀ ਜਾਂਦੀ ਮੱਝਾਂ ਕੋ ਤੂੰ।
ਬੇ ਹੋਰ ਕੀ ਕਰਾਂ? ਇਹਦਾ ਜ਼ਿੰਮੇਵਾਰ ਵੀ ਤਾਂ ਤੂੰ ਹੀ ਆ। ਠੇਡਾ ਜਾਂ ਡੱਡ ਜਿੰਨਾ ਬੰਦਾ ਤੇ ਮੈਨੂੰ ਟਿਕਣ ਹੀ ਨਹੀਂ ਦਿੰਦਾ।
ਕੀ ਤੂੰ ਮੈਨੂੰ ਲਹੂ ਪੀ ਰੱਖਿਆ ਤੂੰ ਮੇਰਾ, 24 ਘੰਟੇ ਖਾਣ ਨੂੰ ਖਾਣ ਨੂੰ।
ਚਾਚਾ ਲੜੀ ਜਗਾ ਤੋਂ ਜਾਨਾ।
ਓਏ ਕਿ ਬਾਹਰ ਪਤੀ ਸਾਡਾ ਸਾਦ ਨੂੰ ਗੱਲ ਮੈਂ ਕੀ ਤੇ ਲੜੇਗਾ ਨਾ ਮੈਂ ਯਾਰ।
ਕੀ ਹੋ ਗਿਆ?
ਦੇ ਜੋ ਕੁੜੀ ਤੇ ਕੁੜੀ ਦੇ ਕੁੜੀ ਤੇ ਕੁੜੀ ਜਿਹੜੀ ਜੰਮੀ ਦੇ ਭਾਲਦੀ ਇਹ ਕੇਲੇ ਮੈਥੋਂ ਇਹ।
ਅੱਛਾ, ਮੈਂ ਇੱਕ ਮੁੰਡੇ,
ਬੇ ਮੇਰੇ ਸਾਰੇ ਨਹੀਂ, ਮੇਰੇ ਅੰਦਰ ਮਸ਼ੀਨ ਨਹੀਂ ਲੱਗੀ ਹੋਈ, ਲੱਕੜ ਦੇ ਮੁੰਡੇ ਨਹੀਂ ਜੰਮਣੇ।
ਓ ਚਾਚਾ, ਮੈਂ ਇੱਕ ਬਾਬੇ ਨੂੰ ਜਾਣਦਾ ਹੈਗਾ।
ਅੱਛਾ।
ਉਹਦੇ ਕੋਲ ਅਸੀਂ ਚਾਚੇ ਦੀ ਮਾਸੀ ਦੀ ਕੁੜੀ ਨੂੰ ਲੈ ਕੇ ਗਏ ਸੀ।
ਅੱਛਾ।
ਉਹਦੇ ਵੀ ਕੁੜੀਆਂ ਹੀ ਹੁੰਦੀਆਂ ਸੀਗੀਆਂ।
ਹਾਂ।
ਫਿਰ ਉਹਦੇ ਕੋਲ ਲੈ ਕੇ ਗਏ ਸੀ, ਫਿਰ ਉਹਨੇ ਤਵੀਤ ਦਿੱਤਾ ਇੱਕ ਕਰਕੇ, ਹੁਣ ਨਾ ਹੀ ਮੁੰਡਾ ਗਾ। ਹਾਂ
ਅੱਛਾ ਯਾਰ, ਉਹ ਬਾਵਾ ਮੇਰਾ ਭਤੀਜਾ ਬਾਵਾ, ਮੈਨੂੰ ਲੈ ਕੇ ਚੱਲ ਭਤੀਜਾ।
ਹਾਂ, ਚੌਂਟਾ ਬਾਬਾ, ਬਾਬੇ ਨਾਲ ਚੌਂਟਾ ਫਿਰ।
ਚਮਟਾ ਫਿਰ।
ਹਾਂ, ਚੱਲ ਚੱਲ ਗਏ।
ਚੱਲ ਫਿਰ ਚੱਲਦੇ ਆਪਾਂ। ਚੱਲ ਹੀ ਖੜੀ ਹੋ ਮੱਝਾਂ ਕੀ ਪੈਸਰੀ ਫਿਰ ਖੜਾ ਹੁਣ ਖੜੀ ਹੋ ਜਾ।
ਖੜੀ ਕਰ ਇਹਨੂੰ, ਖੜੀ ਯਾਰ ਮੱਝ ਨੂੰ ਇਹਨੂੰ।
ਚੱਲ ਚੱਲ ਮਾਸੀ, ਚੱਲ ਗਏ।
ਮੱਝ ਨੂੰ ਬੇ ਜੇ ਮੇਰੇ ਸਾਰੇ ਹੁੰਦਾ, ਖੜ ਜਾ ਮੈਂ ਫੋਨ ਚੱਕ ਲਾ ਆਪਦਾ।
ਆਹੋ, ਫੋਨ ਨਾ ਛੱਡੀ, ਇਹਦਾ ਖੜਾ ਨਾ ਛੱਡੀ ਤੂੰ। ਇਹਦਾ ਖੜਾ ਨਾ ਛੱਡੀ, ਕੁਛ ਮਰਜ਼ੀ, ਇਹਨੂੰ ਮੋਬਾਈਲ ਤਾਂ ਚਾਹੀਦੀ ਚਾਹੀਦਾ ਇਹਨੂੰ, ਵੱਡੀ ਸ੍ਰੀ ਦੇਵੀ ਨੂੰ। ਇੰਨੇ 24 ਘੰਟੇ ਚੱਲਦਾ, ਬਾਬੇ ਕੋਲ ਲੈ ਕੇ ਚੱਲਦਾ ਤੈਨੂੰ ਮੈਂ।
ਬੇ ਮਰ ਜਾਣਿਆ, ਜੇ ਮੇਰੇ ਸਾਰੇ ਹੁੰਦਾ ਮੈਂ ਤਾਂ ਹੁਣ ਕਿੱਦਾਂ ਦੇ ਮੁੰਡੇ ਮੁੰਡੇ ਜੰਮ ਕੇ ਮੈਂ ਤਾਂ ਵੰਡ ਦਿੰਦੀ, ਲੰਗਰ ਲਾ ਦਿੰਦੀ ਮੈਂ ਤਾਂ।
ਲੰਗਰ ਲਾ ਦੀ ਤੂੰ ਤਾਂ
ਆਟੇ ਦੇ ਮੁੰਡੇ ਨਹੀਂ ਜੰਮਣੇ, ਆਟੇ ਦੇ ਨਹੀਂ ਬਣਾ ਬਣਾ ਕੇ ਸਿੱਟਣੇ ਇਹ।
ਆ। ਟੱਕ ਜਾ, ਟੱਕ ਜਾ, ਮੈਂ ਤਾਂ ਕੁਛ ਲਿਖਾ ਦੇਂਗੀ ਤੂੰ।
ਓਮ ਨਮः ਸ਼ਿਵਾय, ਓਮ ਨਮः ਸ਼ਿਵਾय, ਓਮ ਨਮः ਸ਼ਿਵਾय, ਓਮ ਨਮः ਸ਼ਿਵਾय, ਓਮ ਨਮः ਓਮ ਨਮः ਸ਼ਿਵਾय, ਓਮ ਨਮः ਸ਼ਿਵਾय, ਓਮ ਨਮः ਸ਼ਿਵਾय, ਓਮ ਨਮः ਸ਼ਿਵਾय,
ਏ ਆਏ ਆ ਜਾ, ਚੱਕਣਾ ਲਾ ਦੋ। ਸਿੱਧ ਬਾਬਿਆਂ ਦੇ ਡੇਰੇ ਤੇ ਆਏ ਤੁਸੀਂ, ਆਜੋ ਮੇਰੇ ਬਾਬਿਆਂ ਦੀ। ਆ ਬੈਠੇ ਨੇ ਬਾਬੇ ਜਾਣੀ ਜਾਣਾ। ਬਾਬਾ ਜੀ, ਬਾਬਾ ਜੀ, ਰਾਮ ਰਾਮ ਬਾਬਾ ਜੀ, ਜੈ ਹੋ ਬਾਬਾ ਜੀ।
ਓਮ। ਜੈ ਬਾਬਾ ਜੀ। ਜੈ ਬਾਬਾ। ਆ ਬਿਠਾਓ ਬੱਚਾ,
ਇਹ ਬੇ ਬਿਠਾ ਤਾਂ ਲੈ।
ਉਹ ਬਹਿ ਜਾ, ਹੁਣ ਤਾਂ ਬਿਠਾਇਆ ਕਿ ਵੀ ਕਰਕੇ ਤੈਨੂੰ, ਬਹਿ ਜਾ।
ਬਿਠਾਓ।
ਆਏ ਆਏ, ਸਤਿ ਸ੍ਰੀ ਅਕਾਲ ਬਾਬਾ ਜੀ।
ਸਤਿ ਸ੍ਰੀ ਅਕਾਲ। ਹਾਂ ਭਗਤੋ, ਕੀ ਤਕਲੀਫ ਆ?
ਹੋਰ ਬਾਬਾ ਜੀ, ਮੈਨੂੰ ਤਾਂ ਸੁੱਖ ਨੇ ਦੱਸਿਆ ਜੀ, ਮੈਨੂੰ ਕਹਿੰਦਾ ਕਿ ਇਹਦੀ ਚਾਚੀ ਦੀ ਮਾਸੀ ਦੀ ਤਾਈ ਦੀ ਭੈਣ ਦੀ ਕੁੜੀ ਇੱਥੋਂ ਦਵਾਈ ਲੈ ਕੇ ਗਈ ਸੀ ਆਪਣੇ ਪੁੜੀਆਂ ਤੇ ਮੁੰਡਾ।
ਹਾਂ ਬਾਬਾ, ਇੱਥੋਂ ਬੜੇ ਭਲੇ ਹੋਏ ਆ ਬਾਬਿਆਂ ਦੇ ਸਿਰ।
ਉਹ ਦੇਖੋ ਚੂਨਾ ਲਾਇਆ ਬਾਬਾ ਕਿਸੇ ਨੂੰ ਓਏ। ਪਹਿਲਾਂ ਇਹਨੇ ਚੂਨਾ ਲਾਇਆ ਸੀ ਕਿਸੇ ਨੂੰ, ਉਦੋਂ ਉਹਨਾਂ ਦੀ ਬੁੜੀ ਮਰ ਗਈ। ਅੱਜ ਫੇਰ ਲਾਊ ਕਿਸੇ ਨੂੰ ਚੂਨਾ। ਉਹ ਲਾਈ ਲਾਊ ਬਈ ਚੂਨਾ।
ਘਬਰਾਓ ਨਾ ਬੱਚਾ, ਜੋ ਵੀ ਇੱਥੇ ਡੇਰੇ ਦੇ ਵਿੱਚ ਆਇਆ ਕਦੇ ਖਾਲੀ ਨਹੀਂ ਗਿਆ। ਸਭ ਦਾ ਭਲਾ ਹੋਇਆ, ਦਾਤਾ ਸਭ ਦਾ ਭਲਾ ਕਰੂਗਾ। ਰਾਮ ਰਾਮ। ਹਾਂ, ਤੁਹਾਨੂੰ ਕੀ ਤਕਲੀਫ ਆ ਬੱਚਾ, ਦੱਸੋ।
ਤਕਲੀਫ ਕੀ ਬਾਬਾ ਜੀ, ਆ ਤੁਹਾਡੇ ਸਾਹਮਣੇ ਐਡੀ ਹੋਈ ਪਈ ਆ, ਹੋਰ ਦੱਸ ਭਲਾ ਕੀ ਤਕਲੀਫ ਹੋਣੀ ਆ?
ਆ ਜਾ ਬੱਚਾ, ਬਾਬੇ ਦੀ ਸ਼ਰਨ ਚ ਆ ਜਾ।
ਕੀ ਮਤਲਬ?
ਹੈਂ?
ਕੀ ਬਾਬਾ ਜੀ?
ਉਹ ਬਾਬਾ ਕੋਲੇ ਆ ਜਾ, ਮੈਂ ਕੋਈ ਗਲਤ ਨਹੀਂ ਬੋਲਦਾ।
ਅੱਛਾ ਅੱਛਾ, ਚੱਲ ਕੋਈ ਗੱਲ ਨੀ, ਹੋ ਕੋਲੇ
ਬੇੜੇ ਪਾਰ ਕਰਾਂਗੇ।
ਆਏ ਲੈ ਇੱਧਰ ਹੋਵੇ, ਮੈਨੂੰ ਬਾਬਾ ਠੀਕ ਨਹੀਂ ਲੱਗਦਾ, ਮੈਂ ਤੈਨੂੰ ਦੱਸਾਂ।
ਹੋ ਕੋਲ। ਉਹ ਕੁਛ ਨਹੀਂ, ਤੈਨੂੰ ਤਾਂ ਕੋਈ ਵੀ ਨਹੀਂ ਠੀਕ ਲੱਗਦਾ, ਤੈਨੂੰ ਤਾਂ ਮੈਂ ਵੀ ਨਹੀਂ ਠੀਕ ਲੱਗਦਾ, ਜਿਹੜੇ ਨਾਲ ਤੈਨੂੰ 27 28 ਸਾਲ ਹੋ ਗਏ।
ਰਾਮ ਰਾਮ ਹਰੀ ਓਮ।
ਬਾਬਾ ਜੀ, ਪੰਜ ਕੁੜੀਆਂ ਬਾਬਾ ਜੀ, ਐਤਕੀ ਨਾ ਕਿਰਪਾ ਕਰੋ ਕੋਈ ਤੇ ਐਤਕੀ ਮੁੰਡਾ ਹੋਵੇ ਬਾਬਾ ਜੀ, ਬਸ ਇੰਨੀ ਕਿਰਪਾ ਕਰ ਦਿਓ ਬਾਬਾ ਬਸ।
ਹਾਂ ਬੱਚਾ, ਜੋੜੇ ਹੋਣਗੇ ਬੱਚਾ, ਜੋੜੇ।
ਉਹ ਬਾਬਾ ਜੀ ਜੋੜਿਆ ਕਿ ਇੱਕ ਹੀ ਵਾਧੂ ਆ ਬਾਬਾ ਜੀ ਮੈਨੂੰ ਤਾਂ।
ਤੁਹਾਨੂੰ ਇਹੋ ਜਿਹੀ ਜੜੀ ਬੂਟੀ ਦੇਵਾਂਗੇ ਬੱਚਾ, ਜੇ ਨਾ ਬੱਚਾ ਹੋਇਆ ਤਾਂ ਬਾਬੇ ਗਾਰੰਟੀ ਲੈਂਦੇ ਆ।
ਅੱਛਾ ਬਾਬਾ ਜੀ।
ਜੋ ਵੀ ਇੱਥੇ ਬਾਬੇ ਦੀ ਸ਼ਰਨ ਚ ਆ ਗਿਆ ਚੇਲਿਆ, ਉਹ ਕਦੇ ਵਾਪਸ ਨਹੀਂ ਗਿਆ।
ਠੀਕ ਆ ਬਾਬਾ ਜੀ।
ਬੜੇ ਦੂਰ ਤੋਂ ਆਏ, ਬੜੇ ਕੈਨੇਡਾ ਗਏ ਆ ਵੀਜ਼ੇ ਲਵਾ ਕੇ। ਰਾਮ।
ਬਸ ਬਾਬਾ ਜੀ, ਆ ਡੱਡੂ ਜਿਹਾ ਬੰਦਾ ਹੈਗਾ, ਨਾਲੇ ਤਾਂ ਮੈਨੂੰ ਨਹੀਂ ਜਰਦਾ, ਨਾਲੇ ਕੁੜੀਆਂ ਨੂੰ ਨਹੀਂ ਜਰਦਾ।
ਹਾਂ
ਬਸ ਤੁਸੀਂ ਇਹੋ ਜੀ ਕਿਰਪਾ ਕਰੋ ਵੀ ਬਸ ਹੁਣ ਨਾ ਮੁੰਡਾ ਜੰਮ ਪਏ।
ਕਰ ਦਾਂਗੇ ਬੱਚਾ ਤੁਹਾਡੇ ਬੇੜੇ ਪਾਰ, ਡਰਨਾ ਬੱਚਾ।
ਬਾਬਾ ਆ ਚੁੰਡੀ ਵੜਦਾ ਮੇਰੇ।
ਹਾਂ ਮੈਂ ਸਾਧ।
ਉਹ ਟਿਕ ਜਾ, ਟਿਕ।
ਮੈਂ ਤੈਨੂੰ ਆਖੀ ਜਾਂਦੀ ਆ, ਸਾਧ ਮੈਨੂੰ ਠੀਕ ਨਹੀਂ ਲੱਗਦਾ
ਉਹ
ਉਹ ਟਿਕ ਜਾ, ਤੈਨੂੰ ਤਾਂ ਕੋਈ
ਤੇਰਾ।
ਬੱਚਾ ਬਾਬਿਆਂ ਤੇ ਗਲਤ ਇਲਜ਼ਾਮ ਨਹੀਂ ਲਾਈਦਾ, ਸਾਡੇ ਤਾਂ ਬੜੀ
ਚੰਗਾ ਨਹੀਂ ਲੱਗਦਾ ਤੈਨੂੰ।
ਇਲਜ਼ਾਮ ਕੀ, ਮੈਂ ਤਾਂ ਇੱਥੇ ਪਿੱਛੇ ਹੋ ਕੇ ਬੈਠ ਜਾਨੀ ਆ।
ਦੂਰ ਦੂਰ ਚਰਚੇ ਆ, ਕੈਨੇਡਾ ਤੋਂ ਪਰਾਂ ਚਰਚੇ ਆ ਬਾਬਿਆਂ ਦੇ, ਬੜੀ ਦੂਰ।
ਉਹੀ ਤਾਂ ਗੱਲ ਆ ਬਾਬਾ, ਚਰਚੇ ਚਰਚੇ ਇਲਜ਼ਾਮ ਲਾਈ ਜਾਂਦੀ ਆ, ਸਮਝਦੀ ਨਹੀਂ ਇਹ।
ਬਾਬਾ ਸਮਝਦੇ ਨਹੀਂ।
ਚੱਲ
ਪੁੱਠੇ ਪੈਰ ਵਾਲੀ ਜਨਾਨੀ।
ਬਾਬੇ ਸਾਧੂ ਸੰਤ ਜੀ, ਅਸੀਂ ਫਕੀਰੀ ਨਾਲ ਜੁੜੇ ਆ ਬੱਚਾ, ਇਹੋ ਜਿਹਾ
ਮੇਰੇ ਚੁੰਡੀ ਵੱਡੀ ਆ, ਪਖੰਡੀ ਸਾਧ ਲੱਗਦਾ ਮੈਨੂੰ ਇਹ।
ਉਹ ਜਾ ਟਿਕ ਜਾ, ਪੁੱਠੇ ਪੈਰ ਵਾਲਗੇ, ਇੱਥੇ ਤਾਂ ਟਿਕ ਜਾ।
ਗਲਤ ਕੰਮ ਨਹੀਂ ਕਰਾਂਗੇ। ਹਰੀ ਓਮ। ਬੇੜੇ ਪਾਰ ਹੋਣਗੇ ਬੱਚਾ, ਡਰਨ ਦੀ ਕੋਈ ਗੱਲ। ਰਾਮ।
ਦਿਓ ਬਾਬਾ ਜੀ ਕੋਈ ਮੈਨੂੰ ਵੀ ਜੜੀ ਬੂਟੀ ਐ ਜੀ।
ਚਿੰਤਾ ਨਾ ਕਰ ਬੇਟਾ, ਤੈਨੂੰ ਇੱਕ ਮੈਂ ਇਹੋ ਜਿਹੀ ਜੜੀ ਬੂਟੀ ਦਿੰਨਾ, ਇਹਨੂੰ ਤੜਕੇ ਉੱਠ ਕੇ ਕੱਚੀ ਲੱਸੀ ਨਾਲ ਦੇਣੀ ਆ। ਇਹਦੇ ਉੱਤੇ ਕਾਲਾ ਇਲਮ ਕੀਤਾ ਹੋਇਆ, ਕਾਲਾ ਇਲਮ ਜਾਣਦਾ?
ਅੱਛਾ ਬਾਬਾ।
ਕਾਲਾ ਇਲਮ।
ਨਾ ਬਾਬਾ ਜੀ, ਮੈਂ ਤਾਂ ਕੁਛ ਨਹੀਂ ਜਾਣਦਾ ਜੀ, ਮੈਂ ਤਾਂ ਸਿੱਧਾ ਸਾਦਾ ਬੰਦਾ ਬਾਬਾ।
ਬਸ ਫਿਰ ਇੱਕ ਵਾਰੀ ਇਹਨੂੰ ਉਹ ਕੱਚੀ ਲੱਸੀ ਨਾਲ ਦੇ ਦੀ, ਤੇ ਜੇ ਨਾ ਬੇੜਾ ਪਾਰ ਹੋਵੇ ਤਾਂ ਬਾਬੇ ਬੈਠੇ ਆ ਇੱਥੇ।
ਧੰਨੋ ਬਾਬਾ ਜੀ ਤੁਸੀਂ, ਧੰਨੋ ਬਾਬਾ ਜੀ।
ਰਾਮ ਭਾਈ ਰਾਮ।
ਨਾ ਬਾਬਾ ਜੀ, ਇਹ ਦੇ ਤਾਂ ਦਿੱਤਾ ਲਫਾਫਾ, ਪਰ ਕਿਆ ਤਾਂ ਦੱਸ ਦੋ ਇਹ ਖਾਣੀ ਕਿੰਨੀ ਕਾ?
ਇਹ ਬੱਚਾ ਥੋੜੀ ਜੀ ਚੁੰਡੀ ਖਾਣੀ ਹੈ, ਥੋੜੀ ਇੰਨੀ ਕੁ ਚੁੰਡੀ।
ਠੀਕ ਆ ਬਾਬਾ।
ਜਦੋਂ ਵੀ ਤੜਕੇ ਉੱਠ ਕੇ ਇਹਨੂੰ ਪਹਿਲਾਂ ਕੱਚੀ ਲੱਸੀ ਨਾਲ ਦੇਣੀ ਆ ਇੱਕ ਚੁੰਡੀ।
ਬਾਬਾ ਮੈਨੂੰ ਗੱਲ ਸੁਣ ਲੈ, ਮੈਨੂੰ ਚੁੰਡੀ ਚਾੜੀ ਦਾ ਹਿਸਾਬ ਨਹੀਂ, ਮੈਂ ਤਾਂ ਇਹ ਨਹੀਂ ਪਤਾ ਚੁੰਡੀ ਚ ਬੁੱਕ ਭਰ ਕੇ ਦੇਦਾ ਇਹਨੂੰ।
ਤੈਨੂੰ ਮੈਂ ਦੱਸਦਾ ਬੱਚਾ, ਇਹਦੀਆਂ 7 ਪੁੜੀਆਂ ਬਣਾ ਲਈ, 7।
ਅੱਛਾ ਬਾਬਾ।
7 ਪੁੜੀਆਂ ਬਣਾ ਕੇ ਨਿਰਣੇ ਕਾਲਜੇ ਕੱਚੀ ਲੱਸੀ ਨਾਲ ਇਹਨੂੰ ਦੇ ਦਿਆ ਕਰ, ਤੇਰੇ ਬੇੜੇ ਪਾਰ ਹੋਣਗੇ।
ਠੀਕ ਆ ਬਾਬਾ, ਧੰਨੋ ਬਾਬਾ ਤੁਸੀਂ।
ਛਿੱਟਾ ਦੇ ਦਿਆ ਕਰ ਘਰ ਦੇ ਉੱਪਰ ਸਾਰਿਆਂ ਦੇ।
ਠੀਕ ਆ ਬਾਬਾ ਜੀ, ਧੰਨੋ ਤੁਸੀਂ। ਚੰਗਾ ਬਾਬਾ ਜੀ, ਫਿਰ ਮਿਲਦੇ ਆ ਬਾਬਾ ਤੁਹਾਨੂੰ ਫਿਰ।
ਇੱਕ ਸਾਲ ਠੀਕ ਆ ਬਾਬਾ, 7 ਵਚਨ।
ਠੀਕ ਆ ਬਾਈ।
ਹਰੀ ਓਮ ਬੱਚਾ,
ਉਹ ਖੜੀ ਹੋ ਜਾ ਮੱਝ, ਇਹਨੂੰ ਖੜੀ ਕਰ ਯਾਰ।
ਹਰੀ ਓਮ।
ਬਸ ਬਾਬਾ ਜੀ, ਮੁੰਡਾ ਹੋ ਜਾਏ ਆਪਾਂ ਨੂੰ ਤਾਂ, ਹੋਰ ਮੈਂ ਤਾਂ ਕੁੜੀਆਂ ਦੋ ਪੀਜੂ।
ਮੁੰਡਾ ਤੇਰੇ ਦੋ ਹੋਣਗੇ ਚੱਲ ਗਏ, ਫਿਕਰ ਨਾ ਕਰ ਬਾਬਿਆਂ ਦੇ ਹੁੰਦੇ।
ਏ।
ਓਹੋ।
ਓਮ ਨਮः ਸ਼ਿਵਾਏ। ਦੇਖ ਕੇ ਜਾਇਓ ਭਗਤੋ, ਦੇਖ ਕੇ।
ਚੰਗਾ ਬਾਬਾ ਜੀ। ਚੰਗਾ ਬਾਬਾ ਜੀ, ਜੈ ਬਾਬਿਆਂ ਦੀ।
ਜੈ ਜੈਕਾਰ।
ਹਾਏ ਹਾਏ, ਉਹ ਬਾਬੇ ਕੋਲ ਤਾਂ ਜਾਏ, ਬਾਬੇ ਦਾ ਤਵੀਤ ਕੰਮ ਕਰ ਜੇ। ਓਏ ਬਾਬਾ, ਹੇ ਬਾਬਾ, ਹੇ ਪਰਮਾਤਮਾ ਸੁਣ ਲਓ ਓਏ, ਆ ਕਰ ਜਿਓ ਧਾਗਾ ਕੰਮ। ਤੇ ਉਹ ਬਾਬਾ, ਉਹ ਮੇਰੀ ਦਰਵੇਸ਼ ਦੀ ਸੁਣ ਲਾ, ਇੱਕ ਲੇਟ ਕੋਲੇ ਹੋ ਜੇ ਇੱਕ ਅੱਧਾ ਮੁੰਡਾ। ਹਾਏ ਓਏ ਬਾਬਾ, ਸੁਣ ਲੈ ਨਾ, ਇਹਨੂੰ ਦੇ ਦਿੰਦੇ ਆਪਾਂ ਧਾਗਾ ਦਿੰਦੇ ਇਹਨੂੰ।
ਸੁਣ ਲਓ ਇਸਕੀ, ਸੁਣ ਲਓ ਗਰੀਬ ਦੀ। ਲੈ ਭਗਵਾਨ ਨੇ ਆ ਚੱਕ ਆ, ਕੀ ਤਾਂ ਰੱਬ ਸੁਣ ਲੈਂਦਾ ਨਾ।
ਬੇ ਇਹ ਜੇ ਰੱਬ ਦੀਆਂ ਸੁਣਨੀਆਂ ਨਾ, ਮੈਂ ਤੈਨੂੰ ਦੱਸੀ ਜਾਨੀ ਆ, ਸਾਧ ਮੈਨੂੰ ਠੀਕ ਨਹੀਂ ਲੱਗਿਆ।
ਉਹ ਤੂੰ ਕੋ ਫੜਦਾ ਨਾ, ਠੀਕ ਹੀ ਲੱਗਿਆ ਨਹੀਂ ਲੱਗਿਆ, ਤੂੰ ਕਿਹੜਾ ਠੀਕ ਆ? ਤੂੰ ਦੇ ਤੇਰੀ ਦੀ ਲੈ ਤੇਰੀ ਦੀ।
ਖੜ ਜਾ, ਇਹਨੂੰ ਹੁਣ ਖੋਲ ਤਾਂ ਲਵਾਂ।
ਖੋਲ ਲੈ ਇਹਨੂੰ ਆ।
ਨਾ ਇਹ ਮੈਨੂੰ ਤਾਂ ਪਖੰਡੀ ਆ ਸਾਧ ਲੱਗਿਆ, ਮੈਂ ਤੈਨੂੰ ਦੱਸਾਂ ਗੱਲ।
ਕੋਈ ਗੱਲ ਨਹੀਂ, ਤੇ ਸਾਧ ਪਖੰਡੀ ਦੇ ਕੀ ਤਾਂ ਸੁਣ ਲੈ, ਉਹ ਕਈ ਵਾਰ ਤਾਂ
ਇਹੋ ਜਿਹੀਆਂ ਖਵਾਏਗਾ ਭਭੂਤੀਆਂ ਤੇ ਕਿਤੇ ਜਮੀ ਨਾ ਕਿਤੇ ਹੱਥੋਂ ਕੰਮ ਨਿਕਲ ਜੇ।
ਉਹ ਨਹੀਂ ਨਿਕਲਦਾ, ਤੂੰ ਕੁਛ ਨਾ, ਤੂੰ ਲੈ ਕੇ ਰੱਬ ਦਾ ਨਾਮ ਮਾਰ ਆ ਖਾ ਲਾ, ਪਤੀ ਨਹੀਂ ਹੁੰਦਾ, ਕਈ ਵਾਰ ਰਾਮ ਆ ਜਾਂਦਾ। ਜਾ ਬੈਠ ਜਾ ਤੂੰ। ਆ ਫਿਰ ਕਿਵੇਂ ਗਰਾਰੇ ਗਰਾਰੇ ਕਰਦੀ ਐ ਫਿਰ ਆਪਣਾ।
ਬੇ ਮੈਂ ਤੈਨੂੰ ਆਖੀ ਜਾਂਦੀ ਆ, ਭਬੂਤੀ ਮੈਨੂੰ ਠੀਕ ਨਹੀਂ ਲੱਗਦੀ।
ਉਹ ਤੂੰ ਤੇ ਬਸ ਖਾ ਲਾ, ਪਤੀ ਨਹੀਂ ਹੁੰਦਾ, ਰੱਬ ਸੁਣ ਲੈ, ਕੋਈ ਗੱਲ ਨਹੀਂ। ਪੈ ਜਾ ਪੈ ਜਾ ਪੈ ਜਾ, ਉਹ ਪੈ ਜਾ ਤੂੰ, ਕੁਛ ਨਹੀਂ ਤਾਂ ਕੁਛ ਨਹੀਂ ਹੁੰਦਾ ਅੰਦਰ।